ਇੱਧਰ ਤੁਸੀਂ ਦੇਖ ਸਕਦੇ ਹੋ, ਇਹਦਾ ਬੈਕ ਨੂੰ ਵੀ ਚੰਗਾ ਤੇ ਮੂਹਰ ਨੂੰ ਵੀ ਚੰਗਾ। ਖੁੱਲੇ ਛੱਡੇ ਵੇ ਆ, ਕੁਛ ਵੱਛੀਆਂ ਤੇ ਕੁਛ ਕੱਟੀਆਂ। ਆਪਣਾ ਦੁੱਧ ਦਾ ਕੰਮ ਆ ਵੀ ਵਧੀਆ ਹੈਗਾ?
ਹਾਂ ਹਾਂ ਬਾਈ, ਵਧੀਆ ਪੂਰਾ।
ਤੇ ਕਿੰਨਾ ਕੁ ਆਪਣਾ ਯਾਨੀ ਕਿ ਰੇਟ ਲੱਗ ਜਾਂਦਾ ਗਾ?
ਦੁੱਧ ਆਪਣਾ ਬਾਈ ਯਾਰ।
ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਸ਼ਹਿਰ ਭਦੌੜ, ਤਹਿਸੀਲ ਇਹਨੂੰ ਤਪਾ ਮੰਡੀ ਪੈ ਜਾਂਦੀ ਆ ਤੇ ਜ਼ਿਲ੍ਹਾ ਬਰਨਾਲਾ ਪੈ ਜਾਂਦਾ ਗਾ। ਤੇ ਬਾਈਆਂ ਦਾ ਖੇਤਾਂ 'ਚ ਘਰ ਆ, ਇਧਰ ਛੰਨਾ ਪਿੰਡ ਨੂੰ ਸੜਕ ਜਾਂਦੀ ਹੈਗੀ, ਇਹ ਸੜਕ ਦੇ ਉੱਤੇ ਘਰ ਹੈਗਾ ਤੇ ਦੁੱਧ ਦਾ ਕੰਮ ਆ। ਤੇ ਫਾਰਮ ਸਪੈਸ਼ਲ ਇਹ ਮੱਝਾਂ ਦਾ ਫਾਰਮ ਹੀ ਹੈਗਾ। ਤੇ ਇਹਨਾਂ ਦੇ ਵਿੱਚੋਂ ਬਾਈ ਨੇ ਦੋ ਮੱਝਾਂ ਵਿਕਾਊ ਕਰੀਆਂ ਗਈਆਂ। ਇੱਕ ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਇਹਨੇ ਦੂਜੇ ਸੂਏ ਸੂਣਾ, ਜਿਹੜੀ ਪਰਲੇ ਪਾਸੇ ਖੜੀ ਆ ਉਹਨੇ ਤੀਜੇ ਸੂਏ ਸੂਣਾ। ਤਕਰੀਬਨ 5-7 ਕੁ ਦਿਨ ਬਾਕੀ ਆ ਇਹਨਾਂ ਦੇ ਦੋਵਾਂ ਦੇ। ਬਾਕੀ ਜੋ ਬਣਦੀ ਡਿਟੇਲ ਆ ਉਹ ਕੱਲੀ ਕੱਲੀ ਦੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਰੇਟ ਵੀ ਵੀਡੀਓ ਦੇ ਵਿੱਚ ਹੀ ਹੋ ਜਾਊਗਾ। ਤੇ ਮਤਲਬ ਕਿ ਕੱਲੀ ਕੱਲੀ ਦੀ ਆਪਾਂ ਤੁਹਾਨੂੰ ਪੂਰੀ ਫੁੱਲ ਡਿਟੇਲ ਲੈ ਦਾਂਗੇ। ਜਿਹਨੂੰ ਜਿਹੜੀ ਵੀ ਮੱਝ ਪਸੰਦ ਆਉਂਦੀ ਹੈ ਤੇ ਆਪਦੀ ਆ ਕੇ ਤਸੱਲੀ ਕਰ ਲਿਓ, ਆਪਦੀ ਫੁੱਲ ਤਸੱਲੀ ਕਰਕੇ ਤੇ ਫਿਰ ਤੁਸੀਂ ਜਿਹੜਾ ਵੀ ਨਾ ਖਰੀਦਣਾ ਤੁਸੀਂ ਖਰੀਦ ਸਕਦੇ ਹੋਗੇ। ਤੇ ਆ ਜਾਓ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਦੋਵਾਂ ਦੀ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਬਾਈ ਕੁਲਵਿੰਦਰ।
ਠੀਕ ਹੈ ਜੀ। ਤੇ ਇਹ ਆਪਣਾ ਬਾਈ ਖੇਤਾਂ 'ਚ ਘਰ ਆ ਜਾਂਦਾ ਹਨਾ?
ਹਾਂ ਹਾਂ ਬਾਈ।
ਠੀਕ ਹੈ। ਤੇ ਆਪਣਾ ਇਹ ਕੰਮ ਆ ਜਿਹੜਾ ਬਾਈ, ਇਹ ਦੁੱਧ ਹੀ ਹੈਗਾ?
ਹਾਂ ਬਾਈ, ਡੇਅਰੀ ਦੁੱਧ ਦਾ ਹੀ ਕੰਮ ਆਪਣਾ, ਡੇਅਰੀ।
ਦੁੱਧ ਦਾ ਕੰਮ ਆ ਹਨਾ? ਤੇ ਬਾਕੀ ਊਂ ਜਿਹੜੇ ਪਸ਼ੂ ਰੱਖੇ ਵੇ ਆ ਸਾਰੇ ਆਪਣੇ ਆਮ ਘਰੇਲੂ ਹੀ ਆ ਹਨਾ?
ਹਾਂ, ਘਰੇਲੂ ਹੀ ਆ ਬਾਈ।
ਕੋਈ ਵਪਾਰ ਲਾਈਨ ਦਾ ਤਾਂ ਕੰਮ ਨਹੀਂ?
ਨਹੀਂ ਨਹੀਂ ਬਾਈ, ਕੋਈ ਵਪਾਰ ਲਾਈਨ ਦਾ ਕੰਮ।
ਠੀਕ ਹੈ। ਤੇ ਯਾਨੀ ਕਿ ਕੰਮ ਹੈ ਮੱਝਾਂ ਦਾ ਹੀ ਹੈ ਨਾ?
ਹਾਂ ਹਾਂ, ਹੈ ਬਾਈ ਮੱਝਾਂ ਦਾ ਹੀ ਕੰਮ।
ਠੀਕ ਹੈ। ਤੇ ਮਾੜਾ ਜਿਹਾ ਬਾਈ ਆਪਾਂ 2 ਕੁ ਮਿੰਟ ਗੱਲ ਕਰਦੇ ਆਂ ਵੀ ਜਿਹੜਾ ਇਹ ਆਪਣਾ ਦੁੱਧ ਦਾ ਕੰਮ ਆ ਵੀ ਵਧੀਆ ਹੈਗਾ?
ਹਾਂ ਹਾਂ ਬਾਈ, ਵਧੀਆ ਪੂਰਾ।
ਤੇ ਕਿੰਨਾ ਕੁ ਆਪਣਾ ਯਾਨੀ ਕਿ ਰੇਟ ਲੱਗ ਜਾਂਦਾ ਗਾ?
ਦੁੱਧ ਆਪਣਾ ਬਾਈ ਯਾਰ 7, 8, 10 ਫੈਟ ਦਾ ਦੁੱਧ ਆਪਣਾ।
ਠੀਕ ਹੈ।
ਠੀਕ ਹੈ। ਤੇ ਦੁੱਧ ਆਪਣਾ ਵਧੀਆ ਪੈ ਜਾਂਦਾ 80 ਤੋਂ 85 ਰੁਪਏ ਵਾਂਗੂ।
80-85 ਰੁਪਏ ਪੈ ਜਾਂਦਾ ਗਾ।
ਹਾਂ, ਡੇਅਰੀ ਦਾ। ਬਾਕੀ ਆਪਣਾ ਵੱਧ ਕੰਮ ਹੈ ਸ਼ਹਿਰ ਦਾ ਕੰਮ, ਆਪਾਂ ਘਰਾਂ 'ਚ ਪਾ ਦਈਦਾ ਵੱਧ।
ਕੁਛ ਘਰਾਂ ਤੇ ਪਾਉਂਦੇ ਹੋ, ਕੁਛ ਡੇਅਰੀ ਤੇ ਹੀ ਪਾਉਂਦੇ ਹੋ?
ਹਾਂ ਹਾਂ ਬਾਈ।
ਠੀਕ ਹੈ, ਵਧੀਆ ਪ੍ਰੋਫਿਟ ਹੈ?
ਹਾਂ ਹਾਂ ਬਾਈ, ਪੂਰਾ ਵਧੀਆ।
ਠੀਕ ਹੈ। ਤੇ ਆਪਾਂ ਇਧਰੋਂ ਪਹਿਲੇ ਨੰਬਰ ਵਾਲੀ ਤੋਂ, ਝੋਟੀ ਤੋਂ ਸ਼ੁਰੂ ਕਰ ਲਈਏ।
ਹਾਂ ਹਾਂ ਬਾਈ।
ਇਹਦੀ ਕੀ ਡਿਟੇਲ ਆ, ਇਹਨੇ ਕਿਹੜੇ ਸੂਏ ਸੂਣਾ ਗਾ?
ਇਹਨੇ ਬਾਈ ਦੂਜੇ ਸੂਣਾ ਗਾ।
ਦੂਜੇ ਸੂਏ ਸੂਣਾ।
ਹਾਂ।
ਕਿੰਨੇ ਕੁ ਦਿਨ ਰਹਿੰਦੇ ਆ ਇਹਦੇ?
ਇਹਦੇ ਬਾਈ 5-6 ਦਿਨ ਪਏ ਆ।
5-6 ਦਿਨ ਪਏ ਆ। ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਦਾ ਕਿੰਨਾ ਦੁੱਧ ਦਿੱਤਾ ਵਾ?
ਇਹਦਾ ਦੁੱਧ ਬਾਈ ਪਹਿਲਾਂ 12 ਕਿਲੋ ਦੁੱਧ ਆਪਣਾ ਕੱਢਿਆ ਵਾ।
12 ਕਿਲੋ ਆਪਾਂ ਚੋਇਆ?
ਹਾਂ, ਚੋਇਆ ਗਾ।
ਠੀਕ ਹੈ। ਤੇ ਇਸ ਵਾਰ ਵਧੀਆ ਉਮੀਦ ਆ ਹਨਾ, ਕੀ ਅੰਦਾਜ਼ਾ ਵੀ ਕਿੰਨਾ ਕੁ ਦੇ ਸਕਦੀ ਆ?
ਐਤਕੀ ਦੇ ਸਕਦੇ ਬਾਈ 13-14 ਕਿਲੋ ਦੁੱਧ।
13-14 ਕਿਲੋ ਦੇ ਸਕਦੀ ਆ ਹਨਾ? ਬਾਕੀ ਫਿਰ ਸੇਵਾ ਤੇ ਹੁੰਦਾ ਹਨਾ?
ਬਾਕੀ ਸੇਵਾ ਤੇ ਬਾਈ ਯਾਰ, ਵੱਧ ਵੀ ਸਕਦੀ।
ਠੀਕ ਹੈ। ਤੇ ਜਿਵੇਂ ਆਪਾਂ ਬਾਈ ਹੁਣ ਚੋਈ ਆ ਪਹਿਲੇ ਸੂਏ, ਕਿਵੇਂ ਰਹੀ ਆ, ਚੋਣ ਚਾਣ ਚ ਵਧੀਆ ਰਹੀ ਆ?
ਹਾਂ ਹਾਂ ਬਾਈ, ਵਧੀਆ ਰਹੀ ਹੈ।
ਠੀਕ ਹੈ। ਥਣਾ ਥੁਣਾ ਨੂੰ ਓਕੇ ਆ ਜਮਾ।
ਹਾਂ, ਥਣਾ ਨੂੰ ਓਕੇ ਆ ਬਾਈ।
ਹੋਰ ਕੋਈ ਭਾਰ ਭੂਰ ਨੂੰ?
ਨਾ ਨਾ, ਕੋਈ ਭਾਰ ਨਹੀਂ ਬਾਈ, ਆਪਣੀ ਘਰੇ ਚੋਈ।
ਠੀਕ ਹੈ, ਸਾਰੇ ਪੱਖਾਂ ਤੋਂ ਵਧੀਆ ਹੈਗੀ।
ਹਾਂ ਹਾਂ, ਜਮਾਂ ਬਾਈ।
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ?
ਉਹ M29 ਦਾ ਲੱਗਿਆ ਵਾ।
M29 ਦਾ?
ਹਾਂ।
ਠੀਕ ਹੈ।
ਜਗਰਾਜ ਦਾ ਬੱਚੇ ਝੋਟੇ ਦਾ।
ਠੀਕ ਹੈ, ਉਹ ਸੀਮਨ ਲੱਗਿਆ ਵਾ ਇਹਦੇ।
ਹਾਂ ਬਾਈ।
ਠੀਕ ਹੈ। ਨਾ ਕ੍ਰਾਸ ਹੋਈ ਵੀ ਮਤਲਬ ਕਿ?
ਹਾਂ, ਕ੍ਰਾਸ ਕ੍ਰਾਸ ਬਾਈ, ਆਪਣਾ ਆਪਦਾ ਝੋਟਾ ਰੱਖਿਆ।
ਠੀਕ ਹੈ, ਉਹਦੇ ਤੋਂ ਕ੍ਰਾਸ ਹੋਈ ਵੀ ਹੈਗੀ।
ਹਾਂ ਹਾਂ ਬਾਈ।
ਠੀਕ ਹੈ। ਤੇ ਆਪਾਂ ਰੇਟ ਕਿੰਨਾ ਕਰਦੇ ਆ ਇਹਦਾ?
ਇਹਦਾ ਬਾਈ ਆਪਾਂ 1.55 ਕਰ।
1.55? ਠੀਕ ਆ, ਬਾਕੀ ਮੌਕੇ ਤੇ ਹੋ ਜੂ ਮਾਨਤਾ ਨਾ?
ਹਾਂ, ਬਾਕੀ ਮੌਕੇ ਤੇ ਮਾਨਤਾ।
ਠੀਕ ਹੈ। ਤੇ ਇਹਨੂੰ ਖੋਲ ਕੇ ਬਾਈ ਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਆਪਾਂ ਇਹਦੀ ਲੈਤੀ। ਦੂਜਾ ਸੂਆ ਝੋਟੀ ਨੇ ਸੂਣਾ, 5 ਤੋਂ 7 ਦਿਨ ਬਾਕੀ ਹੈ ਤੇ 12 ਕੁ ਲੀਟਰ ਇਹਦਾ ਦੁੱਧ ਦਿੱਤਾ ਵਾ। ਇਸ ਵਾਰ 13-14 ਦੀ ਉਮੀਦ ਹੈ, ਬਾਕੀ ਪਸ਼ੂ ਵੱਧ ਵੀ ਦੇ ਸਕਦਾ ਹੁੰਦਾ, ਸੇਵਾ ਤੇ ਡਿਪੈਂਡ ਹੁੰਦਾ ਗਾ। ਤੇ ਕੱਦ ਕਾਠ ਵੀ ਵਧੀਆ ਹੈਗਾ, ਸਾਂਭੀ ਪਲੀ ਵੀ ਚੰਗੀ ਹੈ, ਸਾਫ ਸੁਥਰੀ ਹੈ, ਥਣ ਥੁਣ ਬਹੁਤ ਚੰਗੇ ਆ। ਮੋੜ ਲਾ। ਬਾਕੀ ਫੇਸ ਦੇਖ ਸਕਦੇ ਹੋ, ਫੇਸ ਵੀ ਸੋਹਣਾ, ਕੁੰਡੇ ਸਿੰਗ ਹੈ ਤੇ ਬਾਕੀ ਠੰਡੀ ਸੀਲ ਹੈ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਹੈ, ਤਿਆਰੀ ਬਹੁਤ ਚੰਗੀ ਹੈ। ਬਾਕੀ ਹਜੇ ਦਿਨ ਪਏ ਆ, ਮੈਂ ਇਹਦਾ ਵੀ ਚੰਗਾ ਅਡਰ ਤਿਆਰ ਕਰਨਾ ਇਹਨੇ। ਥਣਾਂ 'ਚ ਸਪੇਸ ਬਹੁਤ ਵਧੀਆ ਹੈਗੀ ਤੇ ਇੱਕੋ ਜਿਹੇ ਥਣ ਆਗੇ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈ। ਬਾਕੀ ਤਸੱਲੀ ਅੱਗੇ ਤੁਸੀਂ ਕਰਨੀ ਹੈ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਮੈਂ ਇਹਦਾ ਵੀ ਅਡਰ ਮੂਹਰ ਨੂੰ ਵੀ ਚੰਗਾ ਕੱਢੂਗੀ ਤੇ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ। ਬਾਕੀ ਥਣ ਵੀ ਬਹੁਤ ਵਧੀਆ ਹੈਗੇ। ਤੇ ਬਾਈ ਦੂਜੇ ਨੰਬਰ ਤੇ ਇਹ ਮੱਝ, ਇਹਦੀ ਕੀ ਡਿਟੇਲ ਹੈਗੀ? ਇਹਨੇ ਕਿਹੜੇ ਸੂਏ ਸੂਣਾ?
ਇਹਨੇ ਬਾਈ ਤੀਜੇ ਸੂਣਾ।
ਇਹਨੇ ਤੀਜੇ ਸੂਣਾ। ਤੇ ਇਹਦੇ ਵੀ ਓਨੇ ਕੁ ਦਿਨ ਹੀ ਬਾਕੀ ਆ?
ਹਾਂ, ਇਹਦੇ ਵੀ ਓਨੇ ਕੁ ਦਿਨ ਹੀ ਬਾਕੀ।
ਠੀਕ ਹੈ। ਤੇ ਇਹਨੇ ਕਿੰਨਾ ਦੁੱਧ ਦਿੱਤਾ ਸੀਗਾ?
ਇਹਨੇ ਬਾਈ 17 ਕਿਲੋ ਦੁੱਧ ਦਿੱਤਾ ਹੈ।
ਇਹਨੇ ਦੂਜੇ ਸੂਏ 17 ਲੀਟਰ ਦਿੱਤਾ ਹੈ।
ਹਾਂ।
ਠੀਕ ਹੈ। ਤੇ ਇਸ ਵਾਰ ਫਿਰ ਇਹ ਤੋਂ ਵੀ ਉਮੀਦ ਚੰਗੀ ਆ ਨਾ?
ਹਾਂ ਹਾਂ ਬਾਈ।
ਕਿੰਨਾ ਕੁ ਦੇ ਸਕਦੀ ਹੈ?
ਜਾ ਸਕਦੇ ਬਾਈ 20 ਦੇ ਘਰਾਂ 'ਚ।
20 ਦੇ ਘਰਾਂ ਜਾ ਸਕਦੀ ਹੈ ਨਾ?
ਬਾਈ, ਬਾਕੀ ਸੇਵਾ ਦੇ।
ਉਹੀ ਗੱਲ, ਸੇਵਾ ਤੇ ਆ ਗਈ ਹੈ ਨਾ। ਤੇ ਇਹ ਕਿਵੇਂ ਰਹੀ ਹੈ ਚੋਣ ਚਾਣ ਚ?
ਹਾਂ, ਚੁਆਈ ਬਾਈ ਇੱਕ ਨੰਬਰ ਆ।
ਵਧੀਆ ਰਹੀ ਹੈ?
ਹਾਂ ਹਾਂ ਬਾਈ।
ਤੇ ਦੁੱਧ ਦੇਗੀ ਸੀ ਲੰਮਾ ਸਮਾਂ?
ਹਾਂ, ਦੁੱਧ ਬਾਈ ਦੋਨੀ ਮੱਝਾਂ ਲੰਮਾ ਸਮਾਂ ਦੇ।
ਠੀਕ ਹੈ। ਤੇ ਥਣਾਂ ਥੁਣਾਂ ਨੂੰ ਇਹ?
ਥਣਾਂ ਨੂੰ ਬਾਈ ਓਕੇ ਆ।
ਓਕੇ ਆ ਜਮਾ?
ਹਾਂ ਹਾਂ ਬਾਈ, ਆਪਣੇ ਘਰੇ ਚੋਈ ਵੀ ਆ।
ਠੀਕ ਹੈ, ਤਸੱਲੀ ਹੈ ਯਾਨੀ ਕਿ ਦੋਵਾਂ ਦੀ?
ਹਾਂ ਹਾਂ ਬਾਈ, ਦੋਨਾਂ ਦੀ।
ਠੀਕ ਹੈ। ਤੇ ਇਹਦਾ ਰੇਟ?
ਇਹਦਾ ਰੇਟ ਬਾਈ 2.25।
ਇਹਦਾ 2.25। ਠੀਕ ਹੈ, ਉਹ ਚ ਮਾਣ ਤਾਣ ਹੋ ਜੂਗਾ ਨਾ?
ਹਾਂ, ਉਹ ਚ ਮੌਕੇ ਤੇ ਕਰ ਦਾਂਗੇ ਮਾਣ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ?
ਇਹਦੇ ਵੀ ਉਹਦੇ ਹੀ ਲੱਗਿਆ ਵਾ ਆਪਣੇ।
ਇਹ ਵੀ ਮਤਲਬ ਕ੍ਰਾਸ ਹੋਈ ਵੀ ਆ?
ਹਾਂ, ਕ੍ਰਾਸ ਹੀ ਹੋਈ ਵੀ ਆ।
ਡਾਇਰੈਕਟ ਕ੍ਰਾਸ ਆਪਣੇ ਕੋਲ ਸਾਹਣ ਸੀਗਾ?
ਹਾਂ ਬਾਈ, ਆਪਣੇ ਕੋਲੇ ਝੋਟਾ ਹੀ ਆਪਦਾ ਸਾਹਣ।
ਠੀਕ ਆ। ਕਿਹੜੇ ਸੀਮਨ ਦਾ ਸੀ?
ਉਹ M29 ਦਾ ਬਾਈ।
M29 ਦਾ। ਠੀਕ ਆ। ਤੇ ਕੀ ਮਾਂ ਦਾ ਰਿਕਾਰਡ ਕਿੰਨਾ ਸੀ ਉਹਦਾ?
ਮਾਂ ਦਾ 22-23 ਕਿਲੋ ਦਾ ਰਿਕਾਰਡ।
22-23 ਕਿਲੋ ਦਾ ਰਿਕਾਰਡ ਸੀਗਾ।
ਹਾਂ ਹਾਂ।
ਠੀਕ ਹੈ। ਤੇ ਹੁਣ ਆਪਾਂ ਵੇਚਤਾ ਉਹ?
ਹਾਂ, ਉਹ ਹੁਣ ਆਪਾਂ ਬਾਈ ਕਰਤਾ ਸੀ ਸੇਲ।
ਠੀਕ ਹੈ।
ਉਹਦੇ ਬੱਚਾ ਹੈਗਾ।
ਅੱਛਾ, ਉਹਦਾ ਬੱਚਾ ਹੈਗਾ।
ਹਾਂ।
ਠੀਕ, ਉਹ ਆਪਾਂ ਪਾਲੀ ਜਾਂਦੇ ਆ।
ਹਾਂ ਹਾਂ ਬਾਈ।
ਠੀਕ ਹੈ। ਚਲੋ ਚੰਗੀ ਉਮੀਦ ਆ ਫਿਰ ਤਾਂ ਹਨਾ, ਜੇ ਮਤਲਬ ਕਿ ਜਿਹੜੇ ਬੱਚੇ ਆਉਣਗੇ ਵਧੀਆ ਹੀ ਆਉਣਗੇ ਹਨਾ।
ਹਾਂ ਹਾਂ।
ਠੀਕ ਹੈ। ਤੇ ਇਹਦਾ ਵੀ ਗੇੜਾ ਦਵਾ ਦੇ ਬਾਈ।
ਲਓ ਵੀ ਦੋਸਤੋ, ਇਹਨੇ ਤੀਜੇ ਸੂਏ ਸੂਣਾ ਤੇ ਇਹਦਾ ਚੰਗਾ ਦੁੱਧ ਦਿੱਤਾ ਵਾ ਦੂਜੇ ਸੂਏ ਦੇ ਵਿੱਚ, ਤੇ ਤੀਜੇ ਸੂਏ ਦੇ ਵਿੱਚ ਇਹ ਤੋਂ ਚੰਗੀ ਉਮੀਦ ਆ ਵੀ 19-20 ਲੀਟਰ ਦੁੱਧ ਦੇ ਦੂ। ਬਾਕੀ ਸੇਵਾ ਤੇ ਡਿਪੈਂਡ ਹੁੰਦਾ ਸਾਰਾ, ਕਿਹੋ ਜਿਹੀ ਆਪਾਂ ਸੇਵਾ ਕਰਦੇ ਆ। ਤੇ ਇਹ ਵੀ ਚੰਗੀ ਹੈਗੀ, ਚੰਗੀ ਸੰਭੀ ਵਾਲੀ ਹੈ ਤੇ ਚੌੜਾਈ ਬਹੁਤ ਹੈ ਇਹਦੀ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਤੁਹਾਨੂੰ ਪਤਾ ਲੱਗਦਾ ਹੋਣਾ। ਤੇ ਬਾਕੀ ਜੋ ਥਣਾਂ ਦਾ ਸਾਈਜ਼ ਆ ਉਹ ਬਹੁਤ ਵਧੀਆ ਹੈਗਾ ਤੇ ਕੁੰਡੇ ਸਿੰਗ ਆ ਗਏ। ਪਰਲੇ ਪਾਸੇ ਦਾ ਇੱਕ ਬਸ ਪੋਪਲਾ ਲੱਥਾ ਵਾ, ਬਾਕੀ ਸਿੰਗ ਕੁੰਡੇ ਆ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਤਿਆਰੀ ਇਹਦੀ ਵੀ ਚੰਗੀ ਆ। ਮੈਂ ਦਾ ਵੀ ਹਜੇ ਦਿਨ ਜੇ ਲੈ ਗਈ ਤਾਂ ਬਹੁਤ ਵਧੀਆ ਤਿਆਰੀ ਕਰ ਲੂਗੀ। ਬਾਕੀ ਥਣ ਦੇਖ ਸਕਦੇ ਹੋ ਬਹੁਤ ਵਧੀਆ ਹੈਗੇ। ਆਡਰ ਇਹਦਾ ਬੈਕ ਨੂੰ ਵੀ ਚੰਗਾ ਤੇ ਮੂਹਰ ਨੂੰ ਵੀ ਚੰਗਾ। ਥਣਾਂ ਦੇ ਵਿੱਚ ਸਪੇਸ ਇਹਦੇ ਵੀ ਬਹੁਤ ਵਧੀਆ ਹੈਗੀ। ਤੇ ਇਹ ਵੀ ਮੱਝ ਸਾਫ ਸੁਥਰੀ ਹੈ ਤੇ ਤਸੱਲੀ ਅੱਗੇ ਤੁਸੀਂ ਕਰਨੀ ਹੈ। ਡਿਟੇਲ ਤਕਰੀਬਨ ਆਪਾਂ ਤੁਹਾਨੂੰ ਦੋਵਾਂ ਮੱਝਾਂ ਦੀ ਲੈਤੀ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਉਂਦਾ, ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਨੰਬਰ ਚੱਲੀ ਜਾਂਦਾ, ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇੱਕ ਵਾਰੀ ਦੁਬਾਰੇ ਦੇਖ ਸਕਦੇ ਹੋ। ਬਾਕੀ ਇੱਧਰ ਕਾਫ ਛੋਟੇ ਖੁੱਲ੍ਹੇ ਛੱਡੇ ਵੇ ਆ, ਕੁਛ ਵੱਛੀਆਂ ਤੇ ਕੁਛ ਕੱਟੀਆਂ। ਬਾਕੀ ਤੁਹਾਨੂੰ ਆਪਾਂ ਥੋੜ੍ਹੀ ਜਿਹੀ ਇੱਧਰ ਨਿਗਾਹ ਮਰਾ ਦਿੰਨੇ ਆ, ਦੁੱਧ ਤੇ ਪਸ਼ੂ ਲਾਏ ਵੇ ਆ। ਇੱਧਰ ਤੁਸੀਂ ਦੇਖ ਸਕਦੇ ਹੋ।
ਦਿਖਾ ਦਿਓ।
ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈਤੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।